ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਚੜ੍ਹਦੀ ਕਲਾ 'ਚ ਹੋਣਗੇ। ਮੈਂ AMAR SINGH, ਆਪਾਂ ਗੱਲ ਕਰਨੀ ਆ ਵੀਡੀਓ ਦੇ ਵਿੱਚ ਅੱਜ ਜਿਹੜੀ ਉਹ ਹੈਗੀ ਆ ਝੋਨੇ ਦੀ ਜਿਹੜੀ ਵੈਰਾਈਟੀ ਆ, ਕਿਸਮ ਆ ਪੀ ਆਰ ਇੱਕ ਸੌ ਇਕੱਤੀ। ਹਰ ਸਾਲ ਕੁਛ ਨਾ ਕੁਛ ਵੈਰਾਈਟੀਆਂ ਝੋਨੇ ਦੀਆਂ ਇੱਦਾਂ ਦੀਆਂ ਹੁੰਦੀਆਂ ਆ ਜਿਨ੍ਹਾਂ ਦਾ ਕਾਫੀ ਜ਼ਿਆਦਾ ਜ਼ੋਰ ਰਹਿੰਦਾ ਆ ਜਾਂ ਕਹਿ ਲਈਏ ਦਬਦਬਾ ਰਹਿੰਦਾ ਆ। ਉਹਦਾ ਕਾਰਨ ਇਹ ਵੀ ਹੁੰਦਾ ਕਿਤੇ ਨਾ ਕਿਤੇ ਕਿਉਂਕਿ ਜਿਹੜੇ ਆਪਣੇ ਕਿਸਾਨ ਆ ਉਹ ਪਿਛਲੇ ਸਾਲਾਂ ਦਾ ਕੁਛ ਰਿਕਾਰਡ ਦੇਖਦੇ ਆ, ਇੱਕ ਦੋ ਸਾਲਾਂ ਦਾ, ਕਿ ਕਿਹੜੀ ਵੈਰਾਈਟੀ ਆ ਜਿਹੜੀ ਉੱਭਰ ਕੇ ਸਾਹਮਣੇ ਆਉਂਦੀ ਆ। ਉਹਦੇ 'ਤੇ ਡਿਪੈਂਡ ਹੁੰਦਾ ਕਿ ਅਸੀਂ ਕਿਹੜੀ ਵੈਰਾਈਟੀ ਲਾਉਣੀ ਆ। ਜਿੱਦਾਂ ਕਿ ਕਹੀਏ ਇਸ ਸਾਲ ਵੀ ਕੁਛ ਹਾਈਲਾਈਟ ਵੈਰਾਈਟੀਆਂ ਹੋਈਆਂ ਆ, ਜਿਨ੍ਹਾਂ ਦੇ ਵਿੱਚੋਂ ਆਪਾਂ ਕਹਿ ਲਈਏ ਪੀ ਆਰ ਇੱਕ ਸੌ ਇਕੱਤੀ ਇੱਕ ਉਹਨਾਂ ਵੈਰਾਈਟੀਆਂ ਦੇ ਵਿੱਚੋਂ ਹੀ ਹੈ। ਸੋ ਇਹਦਾ ਵੀ ਕਾਫੀ ਜ਼ਿਆਦਾ ਦਬਦਬਾ ਆ, ਕਾਫੀ ਵੱਡੇ ਰਕਬੇ 'ਤੇ ਇਸ ਵਾਰ ਲੱਗਣ ਵਾਲੀ ਆ। ਪਹਿਲੇ ਸਾਲ ਉਨਾ ਜ਼ਿਆਦਾ ਇਹਦੇ ਵਿੱਚ ਰੁਚੀ ਨਹੀਂ ਦਿਖਾਈ ਗਈ ਸੀ, ਪਰ ਹੌਲੀ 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 ਜਿੱਦਾਂ ਹੁਣ ਕਹਿ ਲਈਏ ਜਿੱਦਾਂ ਵੈਰਾਈਟੀ ਨੇ ਆਪਣਾ ਪਿਛਲੇ ਸਾਲ ਜਿਹੜਾ ਵਧੀਆ ਝਾੜ ਵੀ ਦਿੱਤਾ ਅਤੇ ਉਹਦੀਆਂ ਹੋਰ ਜਿਹੜੀਆਂ ਕੁਆਲਿਟੀਆਂ ਉਹ ਵੀ ਸਾਹਮਣੇ ਆਈਆਂ ਆ। ਉਹਦੇ ਕਾਰਨ ਕੀ ਹੈ, ਇਸ ਸਾਲ ਜਿਹੜੇ ਕਿਸਾਨ ਆ ਉਹ 'ਚ ਕਾਫੀ ਜ਼ਿਆਦਾ ਇੰਟਰਸਟਡ ਆ ਉਹਨੂੰ ਆਪਣੇ ਖੇਤ ਦੇ ਵਿੱਚ ਲਗਾਉਣ 'ਚ। ਮੈਂ ਬਹੁਤ ਬੇਸਿਕ ਜਿਹੀ ਜਾਣਕਾਰੀ ਦੇਣੀ ਆ ਜਿਹੜੀ ਹਰ ਇੱਕ ਕਿਸਾਨ ਨੂੰ ਪਤਾ ਹੋਣੀ ਚਾਹੀਦੀ ਆ। ਜ਼ਿਆਦਾਤਰ ਕਿਸਾਨ ਆ ਜਿਹੜੇ ਉਹ ਜਾਣਦੇ ਨੇ ਉਸ ਚੀਜ਼ ਨੂੰ ਹੁੰਦੇ, ਪਰ ਕਈ ਕਿਸਾਨ ਹੁੰਦੇ ਆ ਜਿਨ੍ਹਾਂ ਨੂੰ ਵੈਰਾਈਟੀ ਦੇ ਬਾਰੇ ਪ੍ਰੋਪਰ ਪਤਾ ਹੋਵੇ ਤਾਂ ਉਹਨਾਂ ਨੂੰ ਉਹਦੀ ਜਿਹੜੀ ਸਾਂਭ ਸੰਭਾਲ ਕਰਨੀ ਸੌਖੀ ਹੋ ਜਾਂਦੀ ਆ। ਸੋ ਆਪਾਂ ਸਾਰੀ ਗੱਲ ਕਰਾਂਗੇ ਵੈਰਾਈਟੀ ਦੇ ਬਾਰੇ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਉਸ ਚੀਜ਼ ਤੋਂ ਆਪਾਂ ਨੂੰ ਹੋਰ ਹਿੰਮਤ ਮਿਲਦੀ ਹੈ ਕਿ ਜਿਹੜੀ ਮੁੱਢਲੀ ਜਾਣਕਾਰੀ ਹੁੰਦੀ ਜਾਂ ਫਿਰ ਖਾਸ ਜਿਹੜੀ ਕਿਸੇ ਵੈਰਾਈਟੀ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਆ ਹਰੇਕ ਕਿਸਾਨ ਨੂੰ, ਉਹ ਆਪਾਂ ਸਾਹਮਣੇ ਲੈ ਕੇ ਆਉਂਦੇ ਰਹੀਏ। ਵੀਡੀਓ ਲਾਈਕ ਕਰ ਦਿਓ, ਅੰਤ ਤੱਕ ਦੇਖਿਓ। ਹੁਣ ਗੱਲ ਕਰਦੇ ਹਾਂ ਵੈਰਾਈਟੀ ਪੀ ਆਰ ਇੱਕ ਸੌ ਇਕੱਤੀ ਬਾਰੇ। ਵੈਰਾਈਟੀ ਕਾਫੀ ਜ਼ਿਆਦਾ ਉੱਭਰ ਕੇ ਸਾਹਮਣੇ ਆਉਣ ਦਾ ਕਾਰਨ ਇਹ ਵੀ ਆ ਕਿ ਸਾਨੂੰ ਕਿਸਾਨਾਂ ਨੂੰ ਝਾੜ ਜਿਹੜਾ ਆ ਉਹ ਇਹ ਤੋਂ ਵਧੀਆ ਮਿਲਦਾ। ਕਿੰਨਾ ਕੁ ਵਧੀਆ ਮਿਲਦਾ ਉਹ ਸਾਰੀ ਗੱਲ ਕਰਦੇ। ਸਭ ਤੋਂ ਪਹਿਲਾਂ ਜੇ ਸ਼ੁਰੂਆਤ ਕਰੀਏ ਪਨੀਰੀ ਦੀ ਜਾਂ ਸਹੀ ਸਮੇਂ ਦੀ, ਜਿਹੜਾ ਸਹੀ ਸਮਾਂ ਪੀ ਆਰ ਇੱਕ ਸੌ ਇਕੱਤੀ ਨੂੰ ਲਾਉਣ ਦਾ ਆ ਆਪਣੇ ਖੇਤ ਦੇ ਵਿੱਚ, ਇਹ ਬਹੁਤੀ ਅਗੇਤੀ ਲਾਈਓ ਉਨਾ ਜ਼ਿਆਦਾ ਵਧੀਆ, ਜਿਹੜੇ ਇਹਦੇ ਹੁਣ ਤੱਕ ਦੇ ਅੰਕੜੇ ਨਹੀਂ ਹੈ। ਪਰ ਹਾਂਜੀ, ਇੰਨਾ ਜ਼ਰੂਰ ਹੈ ਕਿ ਜੇ ਅਸੀਂ ਖੇਤ ਦੇ ਵਿੱਚ ਲਗਾਉਣੀ ਆ ਤਾਂ ਬੈਸਟ ਟਾਈਮ ਆ ਜਿਹੜਾ ਉਹਨੂੰ ਤੁਸੀਂ ਮੰਨ ਲਓ ਬਾਈ ਜੂਨ ਤੋਂ ਬਾਅਦ ਤੁਸੀਂ ਟਰਾਂਸਪਲਾਂਟ ਪਨੀਰੀ ਨੂੰ ਖੇਤ ਦੇ ਵਿੱਚ ਕਰ ਦਿਓ ਤਾਂ ਇਹਨੇ ਤੁਹਾਨੂੰ ਜਿਹੜਾ ਆ ਵਧੀਆ ਅੱਗੇ ਤੋਰਾ ਤੋਰ ਕੇ ਵਧੀਆ ਜਾਣੀ ਜਾਮਾ ਵੀ ਹੋ ਜਾਊਗਾ ਅੱਗੇ, ਅਤੇ ਇਹਦੀ ਟਿਲਰਿੰਗ ਆ ਜਿਹੜਾ ਫਟਾਰਾ ਹੈ ਉਹ ਵੀ ਸੋਹਣਾ ਹੋ ਜਾਊਗਾ। ਅਤੇ ਜਦ ਤੱਕ ਇਹਦਾ ਪੱਕ ਕੇ ਵਾਢੀ ਦਾ ਸਮਾਂ ਆਉਣਾ ਉਦ ਤੱਕ ਤੁਹਾਨੂੰ ਇਹ ਤੋਂ ਦੇਖ ਕੇ ਹੀ ਅੰਦਾਜ਼ਾ ਹੋ ਜਾਊਗਾ ਕਿ ਤੁਹਾਡੀ ਵੈਰਾਈਟੀ ਜਿਹੜੀ ਪੂਰੀ ਕਾਮਯਾਬ ਤਰੀਕੇ ਦੇ ਨਾਲ ਖੇਤ ਦੇ ਵਿੱਚ ਖੜ੍ਹੀ ਆ। ਠੀਕ ਹੈ ਜੀ, ਯਾਨੀ ਕਿ ਬਾਈ ਕੁ ਜੂਨ ਤੋਂ ਬਾਅਦ ਤੁਸੀਂ ਇਹਨੂੰ ਖੇਤ ਦੇ ਵਿੱਚ ਲਗਾ ਸਕਦੇ ਆ। ਪਨੀਰੀ ਦੀ ਉਮਰ ਕਿੰਨੀ ਆ? ਵੱਧ ਤੋਂ ਵੱਧ ਤੀਹ ਪੈਂਤੀ ਦਿਨ ਦੀ ਪਨੀਰੀ ਲਾਓ, ਉਹ ਉਸ ਟਾਈਮ ਦੀ ਪਨੀਰੀ ਜਿਹੜੀ ਐਨ ਬਿਲਕੁਲ ਤੁਹਾਡੇ ਖੇਤ ਦੇ ਵਿੱਚ ਪਰਫੈਕਟ ਰਿਜ਼ਲਟ ਦਊਗੀ। ਜੇ ਹੁਣ ਗੱਲ ਕੀਤੀ ਜਾਵੇ ਇਸ ਵੈਰਾਈਟੀ ਦੀ ਹਾਈਟ ਦੀ, ਦੇਖੋ ਹਾਈਟ ਜਿਹੜੀ ਆ ਜੇ ਕੋਈ ਆਪਾਂ ਤਾਂ ਅੰਦਾਜ਼ਾ ਦੱਸਦੇ ਹੁੰਦੇ ਆ, ਉਸ ਤੋਂ ਬਾਅਦ ਤਾਂ ਸਾਡੇ ਖੇਤ ਦੀ ਮਿੱਟੀ, ਸਾਡੇ ਖੇਤ ਦੇ ਵਿੱਚ ਪਾਏ ਗਏ ਜਿਹੜੇ ਪੌਸ਼ਟਿਕ ਤੱਤ ਆ, ਜ਼ਮੀਨ ਦੇ ਵਿੱਚ ਕਿੰਨੀ ਕੁ ਜਾਨ ਆ ਜਾਂ ਫਿਰ ਜਿਹੜੀਆਂ ਖਾਦਾਂ ਆਪਾਂ ਪਾਉਂਦੇ ਆ, ਉਹਨਾਂ 'ਤੇ ਡਿਪੈਂਡ ਕਰਦਾ ਹੁੰਦਾ ਕਿ ਜਿਹੜੀ ਅਸਲੀ ਹਾਈਟ ਆ ਉਹ ਜਿੰਨੀ ਕੁ ਮੈਂ ਦੱਸਦਾ ਜਾਂ ਫਿਰ ਕੋਈ ਵੀ ਯੂਨੀਵਰਸਿਟੀ ਜਾਂ ਫਿਰ ਕੋਈ ਫਾਰਮਰ ਦੱਸਦਾ, ਉਨੀ ਕੁ ਤਾਂ ਅੰਦਾਜ਼ਨ ਹੁੰਦੀ, ਬਾਕੀ ਉਹਦੇ ਲਾਗੇ ਛਾਗੇ ਦੋ ਸੈਂਟੀਮੀਟਰ ਵੱਧ ਵੀ ਸਕਦੀ ਹੈ, ਘੱਟ ਵੀ ਸਕਦੀ ਆ। ਉਹ ਆਪਣੇ ਖੇਤ 'ਤੇ ਮਿੱਟੀ 'ਤੇ ਡਿਪੈਂਡ ਹੁੰਦਾ, ਆਪਣੀ ਸਾਂਭ ਸੰਭਾਲ 'ਤੇ। ਪਰ ਹਾਂਜੀ, ਇਹਦੀ ਅੰਦਾਜ਼ਨ ਹਾਈਟ ਹੈ ਜਿਹੜੀ ਔਸਤਨ ਹਾਈਟ ਹੈ ਉਹ ਇੱਕ ਸੌ ਦਸ ਗਿਆਰਾਂ ਸੈਂਟੀਮੀਟਰ ਹੁੰਦੀ ਹੈ। ਠੀਕ ਹੈ ਜੀ, ਇਹ 'ਚ ਡਿੱਗਣ ਦੀ ਕੋਈ ਸਮੱਸਿਆ ਕੋਈ ਖਾਸ ਨਹੀਂ ਦੇਖੀ ਗਈ, ਵਧੀਆ ਮਜ਼ਬੂਤ ਨਾੜ ਹੁੰਦਾ ਹੈ। ਇਸ ਤੋਂ ਬਾਅਦ ਹੁਣ ਗੱਲ ਕੀਤੀ ਜਾਵੇ ਜੇ ਝਾੜ ਦੀ, ਝਾੜ ਜੋ ਇੱਕ ਉਹ ਹੁੰਦਾ ਹੈ ਜੋ ਯੂਨੀਵਰਸਿਟੀ ਨੇ ਆਪਣੇ ਟਰਾਇਲਸ ਦੇ ਵਿੱਚ ਦੇਣਾ ਹੋਣਾ, ਕਿਉਂਕਿ ਯੂਨੀਵਰਸਿਟੀ ਦਾ ਬੀਜ ਹੈ, ਉਸ ਕਰਕੇ ਜਿਹੜੇ ਉਹਨਾਂ ਦੇ ਟਰਾਇਲ ਆ ਉਹਨਾਂ ਦੇ ਵਿੱਚ ਜਿਹੜਾ ਇਹਦਾ ਔਸਤਨ ਝਾੜ ਤੁਸੀਂ ਮੰਨ ਕੇ ਚਲੋ ਉਹ ਕਹਿੰਦੇ ਆ ਵੀ ਇਕੱਤੀ ਕੁ ਕੁਆਂਟਲ ਦੇ ਜਾਂਦੀ, ਪਰ ਆਪਣੇ ਫਾਰਮਰਸ ਜੋ ਡਾਟਾ ਆਪਾਂ ਦੇਖਿਆ ਪਿਛਲੇ ਸਾਲ ਦੇ ਡਾਟੇ ਦੀ ਵੀ ਜੇ ਗੱਲ ਕੀਤੀ ਜਾਵੇ ਤਾਂ ਇਹਦਾ ਵੀ ਸਾਢੇ ਚੌਂਤੀ, ਤੇਤੀ ਜਾਂ ਫਿਰ ਪੈਂਤੀ ਕੁ ਕੁਆਂਟਲ ਤੱਕ ਕਿਸਾਨਾਂ ਨੇ ਆਪਣਾ ਝਾੜ ਦੱਸਿਆ ਆ। ਐਵਰੇਜ ਝਾੜ ਜੇ ਤੁਸੀਂ ਕਹੋਗੇ ਤਾਂ ਬੱਤੀ ਕੁ ਕੁਆਂਟਲ ਜਿਹੜਾ ਇਹਦਾ ਹੈਗਾ ਆ, ਜਿਹੜਾ ਵਧੀਆ ਝਾੜ ਵੀ ਮੰਨਿਆ ਜਾ ਸਕਦਾ ਜਾ ਸਕਦਾ ਹੈ, ਕਿਉਂਕਿ ਸਾਨੂੰ ਇੰਨਾ ਪਤਾ ਕਿ ਅੱਜ ਤੋਂ ਤਿੰਨ ਸਾਲ ਪਿੱਛੇ ਜਾਈਏ, ਚਾਰ ਸਾਲ ਪਿੱਛੇ ਜਾਈਏ ਤਾਂ ਕਿੰਨੇ ਕੁ ਝਾੜ ਹੁੰਦੇ ਸੀ। ਤਾਂ ਕਰਕੇ ਜਦੋਂ ਤੁਹਾਡਾ ਝਾੜ ਬੱਤੀ ਕੁ ਕੁਆਂਟਲ ਆ ਜਾਂਦਾ, ਉਸ ਤੋਂ ਵੱਧ ਤਾਂ ਇਹ ਵਰਾਇਟੀ ਦੇ ਵਿੱਚ ਦੇਣ ਦੀ ਸਮਰੱਥਾ ਹੈਗੀ ਹੈ, ਕੋਈ ਸ਼ੱਕ ਨਹੀਂ ਹੈ। ਅਤੇ ਉਸ ਤੋਂ ਬਾਅਦ ਆਪਾਂ ਵਧੀਆ ਹੀ ਮੰਨ ਸਕਦੇ ਹੁੰਦੇ ਹਾਂ ਝਾੜ, ਠੀਕ ਹੈ ਨਾ। ਅਤੇ ਹੋਰ ਜੇ ਇਸ ਵਰਾਇਟੀ ਦੀ ਇੱਕ ਹੋਰ ਖਾਸੀਅਤ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਇਹਦੇ ਦਾਣੇ ਦੀ ਕੁਆਲਿਟੀ ਆਪਣੀ ਹੁੰਦਾ ਫਸਲ ਦਾ, ਉਹ ਬਹੁਤ ਵਧੀਆ ਕੁਆਲਿਟੀ ਹੁੰਦੀ ਹੈ, ਦੇਖਣ ਨੂੰ ਬਹੁਤ ਸੋਹਣਾ ਲੱਗਦਾ ਹੈ ਦਾਣਾ। ਅਤੇ ਜਿਹੜੀ ਇਹਦੀ ਵਾਢੀ ਹੁੰਦੀ ਆ ਉਹ ਹਰੀ ਥੋੜ੍ਹੀ, ਜਿੱਦਾਂ ਦੇਖਣ ਨੂੰ ਤੁਹਾਨੂੰ ਨਾੜ ਆ ਉਹ ਹਰਾ ਲੱਗਣਾ ਆ ਵੀ ਜਿਹੜਾ ਨਾੜ ਉਹ ਹਰਾ ਹਰਾ ਆ, ਹੈ ਨਾ। ਅਤੇ ਜਿਹੜਾ ਦਾਣਾ ਤੁਹਾਡਾ ਉਹ ਤਿਆਰ ਹੋਇਆ ਹੁੰਦਾ। ਉਹਦਾ ਆਪਾਂ ਨੂੰ ਇੱਕ ਬੈਨੀਫਿਟ ਹੈ, ਜਿਹੜਾ ਇੱਕ ਫਾਇਦਾ ਇਹ ਵੀ ਹੋ ਜਾਂਦਾ ਕਿ ਜਿਹੜੇ ਕਿਸਾਨਾਂ ਨੇ ਜਿਹੜਾ ਆਪਣਾ ਪਰਾਲੀ ਹੁੰਦੀ ਆ, ਝੋਨੇ ਦਾ ਨਾੜ ਹੁੰਦਾ, ਬਾਅਦ 'ਚ ਆਪਣਾ ਵੇਸਟ ਹੁੰਦਾ, ਜੇ ਉਹਨੂੰ ਹਰੇ ਨੂੰ ਖੇਤ ਦੇ ਵਿੱਚ ਮੈਨੇਜ ਕਰਨਾ ਤਾਂ ਬੈਸਟ ਤਰੀਕਾ ਹੁੰਦਾ, ਉਹਨਾਂ ਵੱਢ ਹੋ ਜਾਂਦਾ ਪ੍ਰੋਪਰ ਜਿਹੜਾ ਹਰਾ ਹਰਾ ਨਾੜ ਹੁੰਦਾ ਆ। ਤਾਂ ਕਰਕੇ ਇਹ ਵੀ ਇੱਕ ਇਹਦਾ ਪਲੱਸ ਪੁਆਇੰਟ ਕਹਿ ਲਓ, ਪੋਜ਼ੀਟਿਵ ਪੁਆਇੰਟ ਕਹਿ ਲਓ ਕਿ ਦੇਖਣ ਨੂੰ ਨਾੜ ਹਰਾ ਹੋਊਗਾ ਅਤੇ ਦਾਣਾ ਤੁਹਾਡਾ ਐਨ ਤਿਆਰ ਹੋਇਆ ਹੋਊਗਾ, ਅਤੇ ਇਹ ਵੀ ਇੱਕ ਕਿਤੇ ਨਾ ਕਿਤੇ ਝਾੜ ਦੇ ਵਿੱਚ ਕਾਫੀ ਵੱਡਾ ਰੋਲ ਅਦਾ ਕਰ ਦਿੰਦਾ ਹੁੰਦਾ ਹੈ। ਹੁਣ ਜੇ ਗੱਲ ਕੀਤੀ ਜਾਵੇ ਪੱਕਣ ਨੂੰ ਕਿੰਨਾ ਸਮਾਂ ਲੈਂਦੀ ਹੈ, ਤਾਂ ਖੇਤ ਦੇ ਵਿੱਚ ਲਾਉਣ ਤੋਂ ਬਾਅਦ ਤੁਸੀਂ ਮੰਨ ਕੇ ਚੱਲੋ ਕਿ ਇਹਨੇ ਇੱਕ ਸੌ ਦਸ ਕੁ ਦਿਨ ਆ, ਜੇ ਤੁਸੀਂ ਤੀਹ ਪੈਂਤੀ ਦਿਨ ਦੀ ਪਨੀਰੀ ਲਾਉਂਦੇ ਆ ਤਾਂ ਇੱਕ ਸੌ ਦਸ ਕੁ ਦਿਨ ਖੇਤ ਦੇ ਵਿੱਚ ਲੈਣੇ ਹੁੰਦੇ ਆ। ਅਤੇ ਬਾਕੀ ਉਹੀ ਮੌਸਮ 'ਤੇ ਡਿਪੈਂਡ ਕਰਦਾ, ਤੁਹਾਡੀ ਜ਼ਮੀਨ 'ਤੇ ਡਿਪੈਂਡ ਕਰਦਾ, ਹਫ਼ਤਾ ਦਸ ਦਿਨ ਜਿਹੜਾ ਅੱਗੇ ਪਿੱਛੇ ਹੋ ਜਾਂਦਾ, ਸਾਂਭ ਸੰਭਾਲ 'ਤੇ ਸਾਰਾ ਕੁਛ ਡਿਪੈਂਡ ਕਰਦਾ। ਇਹ ਜਿਹੜੀ ਇਹਦੀ ਮੁੱਢਲੀ ਜਾਣਕਾਰੀ ਆ, ਕੋਈ ਵੀ ਵਰਾਇਟੀ ਹੁੰਦੀ ਉਹਦੇ ਬਾਰੇ ਸਾਨੂੰ ਇੰਨਾ ਕੁ ਜ਼ਰੂਰ ਅੰਦਾਜ਼ਾ ਹੋਣਾ ਚਾਹੀਦਾ ਕਿ ਅਸੀਂ ਕਦੋਂ ਬੀਜੀ ਆ, ਜਿਹੜੀ ਪਨੀਰੀ ਕਿੰਨੇ ਦਿਨ ਦੀ ਲਾਈ, ਉਸ ਤੋਂ ਬਾਅਦ ਸਾਡੀ ਫਸਲ ਐਵਰੇਜ ਕਦ ਕੁ ਤੱਕ ਤਿਆਰ ਹੋ ਸਕਦੀ ਆ। ਇਹਨਾਂ ਚੀਜ਼ਾਂ ਦੇ ਨਾਲ ਸਾਨੂੰ ਥੋੜ੍ਹੀ ਸਾਂਭ ਸੰਭਾਲ ਕਰਨੀ ਸੌਖੀ ਹੋ ਜਾਂਦੀ ਹੈ ਅਤੇ ਜਿਹੜਾ ਫਸਲ ਦਾ ਸਾਨੂੰ ਪਤਾ ਲੱਗਦਾ ਰਹਿੰਦਾ ਕਿ ਕਿਹੜੀ ਸਟੇਜ 'ਤੇ ਇਸ ਟਾਈਮ ਹੈਗੀ ਆ। ਸੋ ਮੈਂ ਮੇਰੇ ਵੱਲੋਂ ਇਹ ਕੋਸ਼ਿਸ਼ ਕੀਤੀ ਆ ਨਿੱਕੀ ਜਿਹੀ ਜਾਣਕਾਰੀ ਦੇਣ ਦੀ, ਉਮੀਦ ਕਰਦਾ ਕਿ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੈ ਲਾਈਕ ਕਰ ਦਿਓ, ਕੋਈ ਵੀ ਸਵਾਲ ਹੁੰਦਾ ਜਾਂ ਸੁਝਾਅ ਹੁੰਦਾ ਤੁਸੀਂ ਵੀ ਦੇ ਸਕਦੇ। ਸਾਰੇ ਕਿਸਾਨ ਆ ਰਲ ਮਿਲ ਕੇ ਖੇਤੀ ਦੇ ਵਿੱਚ ਜੇ ਕੋਈ ਕਿਸੇ ਦਾ ਭਲਾ ਹੋ ਸਕਦਾ ਕਰੀਏ, ਪਰ ਹਾਂਜੀ ਕੁਦਰਤ ਦਾ ਜ਼ਰੂਰ ਖਿਆਲ ਕਰੀਏ, ਅੱਗਾਂ ਲਾਉਣ ਤੋਂ ਬਚਾਅ ਕਰਕੇ ਆਪਣੀ ਜ਼ਮੀਨ ਨੂੰ ਵੀ ਬਚਾਈਏ ਅਤੇ ਕੁਦਰਤ ਦੇ ਨਾਲ ਆਪਣੀ ਮਿੱਤਰਤਾ ਬਰਕਰਾਰ ਰੱਖੀਏ, ਕਿਉਂਕਿ ਸਾਡੀ ਸਾਰੀ ਫਸਲ ਜਾਂ ਫਿਰ ਸਾਡੀ ਸਾਰੀ ਮਿਹਨਤ ਦਾ ਮੁੱਲ ਜਿਹੜਾ ਉਹ ਕੁਦਰਤ ਹੀ ਮੋੜ ਸਕਦਾ। ਸੋ ਉਹਦੇ ਪ੍ਰਤੀ ਆਪਾਂ ਜਿਹੜਾ ਹੈ ਆਪਣਾ ਪਿਆਰ ਬਣਾਈ ਰੱਖੀਏ। ਉਮੀਦ ਕਰਦਾ ਵੀਡੀਓ ਵਧੀਆ ਲੱਗੀ। ਹੁਣ ਮਿਲਾਂਗੇ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ।